ਸਾਰੇ ਹੀ ਸ੍ਰੀਅਤ ਨੂੰ ਜਤਾਰ ਸਿੰਘ ਜੱਬਰਵਾਲ ਦੇ ਵੱਲੋਂ ਪਿਆਰ ਭਰੇ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੇ ਪਰਬਸਯਾ ਹੈ ਪਿੰਡ ਦੌਲਤਪੁਰ ਪਿੰਡ ਦੌਲਤਪੁਰ ਦੇ ਵਿੱਚ ਬਹੁਤ ਹੀ ਵੱਡੀ ਜਾਣਕਾਰੀ ਆਪੇ ਦੇ ਨਾਲ ਸਾਂਝੀ ਕਰਾਂਗੇ ਬੱਬਰ ਕਰਮ ਸਿੰਘ ਮੈਮੋਰੀਅਲ ਬਹੁਤ ਵੱਡਾ ਤੇ ਟਰਸਟ ਬਣਾਇਆ ਗਿਆ ਬੱਬਰਾਂ ਦੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਇੱਥੋਂ ਦੇ ਮੁੱਖ ਜਿਹੜੇ ਜਾਣਕਾਰੀ ਦੇਣ ਦੇ ਲਈ ਪਰੇ ਸਾਡੇ ਸਰਦਾਰ ਸਹਿਬਾਨ ਸਿੰਘ ਸਹਿਬਾਨ ਨੇ ਉਹਨਾਂ ਦੇ ਨਾਲ ਸਿੱਧੀਆਂ ਜਾਣ ਕਰੀਆਂ ਜਿਹੜੀਆਂ ਸਿੱਧੀਆਂ ਮੁਲਾਕਾਤਾਂ ਆਪ ਦੇ ਨਾਲ ਕਰਵਾਉਣ ਜਾ ਰਹੇ ਆ ਬਹੁਤ ਹੀ ਸਤਿਕਾਰਯੋਗ ਨਵਾਂ ਸ਼ਹਿਰ ਜ਼ਿਲ੍ਹੇ ਦਾ ਨਾਮ ਜਦੋਂ ਚੇਂਜ ਹੋਇਆ ਸ਼ਹੀਦੇ ਅਜਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਦੇ ਨਾਲ ਜਾਣਿਆ ਗਿਆ ਸ਼ਹੀਦ ਭਗਤ ਸਿੰਘ ਜੀ ਦੇ ਜ਼ਿਲ੍ਹੇ ਦੇ ਵਿੱਚ ਵਸਿਆ ਹੋਇਆ ਨਗਰ ਪਿੰਡ ਦੌਲਤਪੁਰ ਦੇ ਵਿੱਚ ਖੜੇ ਆ ਬੱਬਰ ਲਹਿਰ ਬਹੁਤ ਜ਼ਬਰਦਸਤ ਲਹਿਰ ਚੱਲੀ ਮਾਨਮਤੀਆਂ ਸ਼ਕਸ਼ੀਤਾ ਸਾਡੇ ਵਿੱਚ ਖੜੀਆਂ ਨੇ ਉਹਨਾਂ ਦੇ ਨਾਲ ਬੱਬਰ ਲਹਿਰ ਦੀਆਂ ਵਿਚਾਰਾਂ ਸਾਂਝੀਆਂ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪੱਤਰ ਕਰਨ ਦੀ ਟੀਮ ਪਹੁੰਚੀ ਹੈ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਜੀ ਆਪਣਾ ਕਿਰਪਾਲ ਸਿੰਘ ਜੀ ਅੱਜ ਆਪਾਂ ਸਾਡੇ ਜਿੰਨੇ ਸਰੋਤੇ ਹੈਗੇ ਆ ਜੀ ਬੱਬਰਾਂ ਦੇ ਬਾਰੇ ਜਾਣਕਾਰੀ ਹਾਸਲ ਕਰਨੀ ਚਾਹੁੰਦੇ ਹਾਂ ਠੀਕ ਹੈ ਇਹ ਥर्ती ਜਿੱਥੇ ਅੱਜ ਅਸੀਂ ਖੜੇ ਆ ਵਾਹ ਜੀ ਪਿੰਡ ਦੌਲਤਪੁਰ ਜੀ ਇਸ ਨੂੰ ਮਾਣ ਹੈ ਕਿ ਪਿੰਡ ਬਬਰਾਂ ਦਾ ਪਿੰਡ ਹੈ ਜੀ ਤੇ ਆਹ ਜ਼ਮੀਨ ਜਿੱਥੇ ਅਸੀਂ ਖੜੇ ਆਂ ਇਹ ਬਬਰ ਕਰਮ ਸਿੰਘ ਦੀ ਜੱਦੀ ਜ਼ਮੀਨ ਹੈ ਜਿਸ ਦੇ ਉੱਤੇ ਅੱਜ ਇਹ ਟਰਸਟ ਕਾਇਮ ਹੋਇਆ ਅੱਜ ਸਕੂਲ ਬਣਿਆ ਇੱਥੇ ਭੋਰਾ ਸਾਹਵ ਹੈ ਬਬਰਾਂ ਦੀ ਯਾਦ ਹੈ ਸ਼ਹੀਦ ਦੇ ਮিনার ਹੈ ਇਹ ਸਾਰਾ ਕੁਝ ਨਾ ਬਬਰਾਂ ਦੀ ਯਾਦ ਵਿੱਚ ਹੈ ਤੇ ਬਬਰ ਕਰਮ ਸਿੰਘ ਜਿਨ੍ਹਾਂ ਨੂੰ ਬਾਬਰ ਲਿਆਰ ਦੇ ਮੋਢੀ ਮੰਨਿਆ ਜਾਂਦਾ ਹੈ ਜੀ ਉਹਨਾਂ ਦਾ ਇਹ ਜਨਮ ਸਥਾਨ ਹੈ ਇਸ ਪਿੰਡ ਵਿੱਚ ਹੀ ਉਹਨਾਂ ਦੇ ਜਨਮ ਹੋਇਆ ਇੱਥੇ ਹੀ ਉਹ ਵੱਡੇ ਹੋਏ ਜਿਹੜੀ ਮੁੱਢਲੀ ਵਿੱਦਿਆ ਸੀ ਉਹ ਵੀ ਉਹਨਾਂ ਇੱਥੋਂ ਹੀ ਪ੍ਰਾਪਤ ਕੀਤੀ ਤੇ ਜਦੋਂ 16-17 ਸਾਲ ਦੇ ਹੋ ਗਏ ਉਹਨਾਂ ਨੇ ਫੌਜ ਭਰਤੀ ਕਰ ਲਿਆ ਜੀ ਫੌਜ ਵਿੱਚ ਜਦੋਂ ਭਰਤੀ ਕੀਤੇ ਗਏ ਜੀ ਉੱਥੇ ਉਹਨਾਂ ਨੇ ਆਪਣੀਆਂ ਸੇਵਾਵਾਂ ਬਖੂਬੀ ਨਿਭਾਈਆਂ ਪਰ ਕਈ ਵਾਰ ਉਹਨਾਂ ਦਾ ਦਿਲ ਦੁਖੀ ਹੋ ਜਾਂਦਾ ਸੀ ਜਦੋਂ ਦੇਖਦੇ ਸੀ ਕਿ ਜਿਹੜੇ ਅੰਗਰੇਜ਼ ਅਫਸਰ ਸੀ ਉਹ ਸਾਡੇ ਹਿੰਦੁਸਤਾਨ ਦੀ ਫੌਜ ਦੇ ਜਿਹੜੇ ਲੋਕ ਸੀ ਹਿੰਦੁਸਤਾਨੀ ਲੋਕ ਸੀ ਫੌਜ ਵਿੱਚ ਉਹਨਾਂ ਦੇ ਨਾਲ ਉਹਨਾਂ ਦਾ ਵਤੀਰਾ ਸਹੀ ਨਹੀਂ ਸੀ ਜੀ ਦੁਰਵਿਹਾਰ ਕਰਦੇ ਸੀ ਤੇ ਇਹਨਾਂ ਦਾ ਮਨ ਦੁਖੀ ਹੁੰਦਾ ਸੀ ਤੇ ਅਲਟੀਮੇਟਲੀ 8 ਸਾਲ ਇਹਨਾਂ ਫੌਜ ਵਿੱਚ ਰਹਿ ਕੇ ਜੀ ਤੇ ਉਤੋਂ ਫੌਜ ਦੀ ਨੌਕਰੀ ਛੱਡ ਦਿੱਤੇ ਜੀ ਤੇ ਫਿਰ ਇਹ ਸੰਤ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਕੋਲ ਪਹੁੰਚ ਗਏ ਜੀ ਤੇ ਉਹਨਾਂ ਦੇ ਨਾਲ ਬੈਠ ਕੇ ਜਪ ਤਾਂ ਬਚ ਲੱਗ ਗਏ ਜੀ ਪੂਜਾ ਪਾਠ ਸ਼ੁਰੂ ਕਰ ਲਿਆ ਫਿਰ ਉਥੋਂ ਪਿੰਡ ਵੀ ਆ ਗਏ ਇੱਥੇ ਆ ਕੇ ਉਹਨਾਂ ਨੇ ਭੋਰਾ ਬਣਾਇਆ ਤੇ ਭੋਰੇ ਦੇ ਵਿੱਚ ਇੱਕ ਲੋਹੇ ਦਾ ਪਿੰਜਰਾ ਰੱਖਿਆ ਪਿੰਜਰੇ ਵਿੱਚ ਬੈਠ ਕੇ ਘੰਟਿਆਂ ਵੱਧੀ ਉਹ ਤਪ ਕਰਦੇ ਹੁੰਦੇ ਸਨ ਜੀ ਤੇ ਬਬਰ ਕਰਮ ਸਿੰਘ ਦਾ ਚਾਚਾ ਬਰਿਆਮ ਸਿੰਘ ਉਹਨਾਂ ਦੇ ਨਾਲ ਕੈਨੇਡਾ ਸੀ ਉਹਨੂੰ ਪਤਾ ਲੱਗਿਆ ਤੇ ਉਹਨਾਂ ਨੇ ਕਰਮ ਸਿੰਘ ਨੂੰ ਉੱਥੇ ਕੈਨੇਡਾ ਬੁਖਵਾ ਲਿਆ ਇਹ ਜਦੋਂ ਕੈਨੇਡਾ ਪਹੁੰਚੇ ਉੱਥੇ ਜਾ ਕੇ ਵੀ ਇਹਨਾਂ ਦਾ ਮਨ ਤੇ ਹੁਣ ਸੰਤ ਸੁਭਾਵਾ ਹੋ ਗਿਆ ਸੀ ਉਹ ਉਸੇ ਤਰ੍ਹਾਂ ਹੀ ਰਹਿ ਗਏ ਵਿਰਖਤ ਸੁਭਾਅ ਵਿੱਚ ਰਹਿ ਗਏ ਤੇ ਉਹ ਜ਼ਿੰਦਗੀ ਦੇ ਬਾਕੀ ਕੰਮਾਂ ਵੱਲ ਨਹੀਂ ਆ ਸਕੇ ਤੇ ਇਹ ਗੱਲ ਉਦੋਂ ਸੀ ਜਦੋਂ ਪਹਿਲੀ ਮਹਾਯੁੱਧ ਜੀ ਖਤਮ ਹੋਣ ਦੇ ਕਗਾਰ ਤੇ ਸੀ ਤੇ ਉਦੋਂ ਉੱਥੇ ਗਦਰ ਪਾਰਟੀ ਦਾ ਆਗਾਜ਼ ਹੋਇਆ ਜੀ ਤੇ ਇਹ ਗਦਰ ਪਾਰਟੀ ਦੇ ਨਾਲ ਵੀ ਜੁੜ ਗਏ ਪਰ ਫਿਰ ਇਹਨਾਂ ਦੇ ਮਨ ਵਿੱਚ ਇਹ ਆਈ ਕਿ ਜੇ ਅਸੀਂ ਇੱਥੇ ਰਹਿ ਕੈਨੇਡਾ ਵਿੱਚ ਰਹਿ ਭਾਵੇਂ ਅਸੀਂ ਕੁਝ ਵੀ ਕਰੀਏ ਦੇਸ਼ ਆਜ਼ਾਦ ਨਹੀਂ ਹੋ ਸਕਦਾ ਸਾਨੂੰ ਵਾਪਸ ਹਿੰਦੁਸਤਾਨ ਜਾਣਾ ਪਵੇਗਾ ਜੀ ਤੇ ਇਹ ਫਿਰ 1919 ਵਿੱਚ ਵਾਪਸ ਪਰਤ ਆਏ ਜੀ ਤੇ ਇੱਥੇ ਆ ਕੇ ਵਿਉਂਤਾਂ ਬਣਾਉਣ ਲੱਗੇ ਕਿ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕੀ ਉਪਰਾਲੇ ਕੀਤੇ ਜਾਣ ਫਿਰ ਉਹਨਾਂ ਨੂੰ ਇੱਕ ਚਾਂਸ ਮਿਲ ਗਿਆ ਕਿਉਂਕਿ ਮਾਸਟਰ ਮੋਤਾ ਸਿੰਘ ਜਨ ਦਾ ਪਿੰਡ ਪਤਾਰਾ ਹੈ ਜਲੰਧਰ ਦੇ ਨੇੜੇ ਜੀ ਉਹਨਾਂ ਇੱਕ ਕਾਨਫਰੰਸ ਰੱਖੀ ਉਹ ਕਾਨਫਰੰਸ ਜਿਹੜੀ ਸੀ ਹੁਸ਼ਿਆਰਪੁਰ ਦੇ ਵਿੱਚ ਪਿੰਡੇ ਪਿੰਦੇ ਪਿੰਡ ਪੁਰ ਹੀਰਾ ਵਿੱਚ ਰੱਖੀ ਗਈ ਖਾਲਸਾ ਸਕੂਲ ਦੇ ਵਿੱਚ ਉਹ ਕਾਨਫਰੰਸ ਹੋਈ ਜੀ 1920 ਨੂੰ ਕਾਨਫਰੰਸ ਰੱਖੀ ਗਈ ਜਿਹਦੀ ਪ੍ਰਧਾਨਗੀ ਮਾਸਟਰ ਮੋਹਤਾ ਸਿੰਘ ਨੇ ਕੀਤੀ ਤੇ ਹੋਰ ਬੜੇ ਅੱਛੇ ਚਿਹਰੇ ਜਿਵੇਂ ਕੇਸ਼ਨ ਸਿੰਘ ਗੜਗੱਜ ਬੇਜਲਾ ਸਿੰਘ ਤਾਰਾ ਸਿੰਘ ਗਰਮ ਸਿੰਘ ਤੇ ਹੋਰ ਬੜੇ ਲੋਗ ਉਥੇ ਇਕੱਠੇ ਹੋਏ ਮਕਸਦ ਸੀ ਕਿ ਇਹ ਐਜੂਕੇਸ਼ਨਲ ਕਾਨਫਰੰਸ ਹੈ ਵਿਦਿਕ ਵਿਚਾਰਾਂ ਹੋਣੀਆਂ ਪਰ ਉਥੇ ਵਿਚਾਰਾਂ ਜਿਹੜੀਆਂ ਵਿਦਿਆ ਦੇ ਨਾਲ ਦੇਸ਼ ਨੂੰ ਆਜ਼ਾਦ ਕਰਾਉਣ ਦੀਆਂ ਵੀ ਹੋ ਗਈਆਂ ਜੀ ਤੇ ਜਦੋਂ ਇਹ ਲਫ਼ਜ਼ ਉਹਨਾਂ ਦੇ ਨਿਕਲੇ ਬੁਲਾਰੇ ਤੋਂ ਬਾਅਦ ਬੁਲਾਰਾ ਅੰਗਰੇਜ਼ਾਂ ਨੂੰ ਕੱਢਣ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਬੋਲਦਾਰ ਰਿਹਾ ਜੀ ਕਾਨਫਰੰਸ ਤੋਂ ਬਾਅਦ ਇਹ ਸਾਰੇ ਉਥੇ ਇਕੱਠੇ ਹੋਏ ਇਹਨਾਂ ਇਕੱਠੀਆਂ ਹੋ ਕੇ ਉਦੋਂ ਹੀ ਮਤਵਕਾਇਆ ਕਿ ਆਪਾਂ ਇੱਕ ਮੂਵਮੈਂਟ ਬਣਾਉਣੀ ਹੈ ਜਿਹੜੀ ਇਸ ਦੇਸ਼ ਨੂੰ ਆਜ਼ਾਦ ਕਰਾ ਸਕੇ ਇਹਨਾਂ ਅੰਗਰੇਜ਼ਾਂ ਦੇ ਚੁੰਗਲ ਤੋਂ ਬਚਾ ਸਕੇ ਤੇ ਉੱਥੇ ਇਹ ਗੱਲ ਫਿਰ ਤੈ ਹੋ ਗਈ ਕਿ ਦੋ ਜਥੇ ਬਣਾਏ ਜਾਣ ਇੱਕ ਚੱਕਰਵਰਤੀ ਜਥਾ ਜਿਹਦੀ ਲੀਡਰਸ਼ਿਪ ਬਬਰ ਕਰਮ ਸਿੰਘ ਨੂੰ ਦਿੱਤੀ ਜਾਵੇ ਤੇ ਦੂਜਾ ਚੱਕਰਵਰਤੀ ਜਥਾ ਜਿਹਦੀ ਲੀਡਰਸ਼ਿਪ ਕਿਸ਼ਨ ਸਿੰਘ ਘੜਗਜ ਕੋਲ ਹੋਵੇ ਜੀ ਤੇ ਇਹ ਕਿਹਾ ਗਿਆ ਕਿ ਕਿਸ਼ਨ ਸਿੰਘ ਘੜਗਜ ਜਿਲੰਦਰ ਫਗਵਾੜਾ ਕਪੂਰਥਲਾ ਉਸ ਇਲਾਕੇ ਵਿੱਚ ਵਿਚਰਨਗੇ ਤੇ ਕਰਮ ਸਿੰਘ ਜਿਹੜੇ ਫਗਵਾੜਾ ਤੋਂ ਉਹ ਰਿਤਰ ਬੰਗਾ ਨਵਾਸ਼ਾ ਰੂਪੜ ਤੱਕ ਹੁਸ਼ਿਆਰਪੁਰ ਤੱਕ ਇਸ ਏਰੀਆ ਦੇ ਵਿੱਚ ਕਰਨਗੇ ਤੇ ਮੇਨ ਮਕਸਦ ਉਹਨਾਂ ਦਾ ਇਹ ਸੀ ਕਿ ਅਸੀਂ ਇਹਨਾਂ ਪਿੰਡਾਂ ਵਿੱਚ ਜਾ ਕੇ ਕਾਨਫਰੰਸਾਂ ਕਰਕੇ ਲੋਕਾਂ ਨੂੰ ਜਾਗਰੂਤ ਕਰਨਾ ਕਿਉਂਕਿ ਉਹ ਗੁਲਾਮੀ ਦੀਆਂ ਜ਼ੰਜੀਰਾਂ ਪਾ ਕੇ ਹੁਣ ਸੁੱਤੇ ਪਏ ਨੇ ਉਹਨੂੰ ਉੱਥੋਂ ਉਠਾਉਣਾ ਹੈ ਤੇ ਉਹਨਾਂ ਨੂੰ ਜਾਗਰੂਕ ਕਰਨਾ ਤੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਹੀ ਉਹਨਾਂ ਇਹ ਲਹਿਰ ਸ਼ੁਰੂ ਕੀਤੀ ਅਜੇ 5-4 ਮਹੀਨੇ ਹੀ ਚੱਲੇ ਸਨ ਕਾਨਫਰੰਸਾਂ ਵੀ ਕੀਤੀਆਂ ਲੋਕਾਂ ਨੂੰ ਜਾਗਰਤ ਵੀ ਕੀਤਾ ਫਿਰ ਉਹਨਾਂ ਦੇ ਵਿੱਚ ਇੱਕ ਕਰਮ ਸਿੰਘ ਜੋ ਬਾਅਦ ਵਿੱਚ ਬਬਰ ਬਣ ਗਿਆ ਕਰਮ ਸਿੰਘ ਝੰਗੜਾ ਪਿੰਡ ਜਿਹੜਾ ਬੰਗਿਆਂ ਦੇ ਨੇੜੇ ਹੈ ਉਹ ਆਇਆ ਉਬਬਰ ਕਰਮ ਸਿੰਘ ਨੂੰ ਵੀ ਮਿਲਿਆ ਕਿਸ਼ਨ ਸਿੰਘ ਘੜਗੱਜ ਨੂੰ ਵੀ ਮਿਲਿਆ ਦੋਹਾਂ ਨਾਲ ਉਹਨੇ वार्तालाप ਕਰਕੇ ਤੇ ਇਹ ਕਿਹਾ ਕਿ ਅਲੱਗ-ਅਲੱਗ ਦੋ ਜਥੇਬੰਦੀਆਂ ਜਿਹੜੀਆਂ ਹਨ ਇਹਨਾਂ ਨਾਲ ਤੁਸੀਂ ਇੱਕ ਜਥੇਬੰਦੀ ਬਣਾਓ ਤਾਂ ਜ਼ਿਆਦਾ ਅੱਛੀ ਰਹੇਗੀ ਇਸ ਉਸ ਦੀ ਇਸ ਗੱਲ ਨੂੰ ਦੋਨੋਂ ਸਹਿਮਤ ਹੋ ਗਏ ਤੇ ਦੋਨੋਂ ਜਿਹੜੇ ਚੱਕਰਵਰਤੀ ਜਥੇ ਜਿਸ ਦੇ ਲੀਡਰ ਕਰਮ ਸਿੰਘ ਸਨ ਤੇ ਦੂਜਾ ਜਿਸ ਦੇ ਕਿਸ਼ਨ ਸਿੰਘ ਘੜਗੱਜ ਸਨ ਉਹ ਦੋਨੋਂ ਜਥੇ ਮਿਲ ਕੇ ਇੱਕ ਹੋ ਗਏ ਤੇ ਇੱਕ ਹੋ ਕੇ ਉਹਨਾਂ ਦਾ ਨਾਮ ਰੱਖ ਦਿੱਤਾ ਗਿਆ ਬਬਰ ਲਹਿਰ ਔਰ ਇਹ ਕੀ ਆ ਗਿਆ ਕਿ ਇਸ ਬਬਰ ਲਹਿਰ ਦੇ ਇਸ ਬਬਰ ਮੂਵਮੈਂਟ ਦਾ ਜਿਹੜਾ ਇੱਕ ਇੱਕ ਬੰਦਾ ਉਹ ਬਬਰ ਕਹਲਾਏਗਾ ਮਤਲਬ ਉਹ ਸ਼ੇਰ ਹੋਏਗਾ ਤੇ ਅਸੀਂ ਜਦੋਂ ਤੱਕ ਸ਼ੇਰਾਂ ਅੰਗਰੇਜ਼ ਅੱਗੇ ਝੁਕਾਂਗੇ ਨਹੀਂ ਤੇ ਪੁਲਿਸ ਦੇ ਹੱਥ ਨਹੀਂ ਆਵਾਂਗੇ ਜਿਉਂਦੇ ਜੀ ਬੱਲੇ ਬੱਲੇ ਅਸੀਂ ਜਦ ਤੱਕ ਸਾਡੀ ਜਾਨ ਐ ਅਸੀਂ ਜਾਨ ਦੇ ਦਿਆਂਗੇ ਪੁਲਿਸ ਦੇ ਹੱਥ ਨਹੀਂ ਆਵਾਂਗੇ ਦੇਸ਼ ਨੂੰ ਆਜ਼ਾਦ ਕਰਾਵਾਂਗੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਆਪਣਾ ਜਿਹੜਾ ਇਹ ਪੰਜਾਬ ਹੈ ਜਾਂ ਖਾਸ ਕਰ ਪੂਰਾ ਹਿੰਦੁਸਤਾਨ ਹੀ ਹੈ ਇਸ ਵਿੱਚ ਆਜ਼ਾਦੀ ਦੀ ਚਿੰਨ੍ਹ ਭਰਾਂਗੇ ਇਸ ਤਰੀਕੇ ਨਾਲ ਉਹਨਾਂ ਆਪਣੀ ਮਹਿੰਮ ਸ਼ੁਰੂ ਕਰ ਲਈ ਤੇ 1923 ਦੇ ਵਿੱਚ ਅਜੇ 3 ਸਾਲ ਹੀ ਹੋਏ ਸੀ ਉਹ ਇੱਕ ਸ਼ਾਮ ਨੂੰ ਰਾਤ ਨੂੰ ਡਿਮੇਲੀ ਪਿੰਡ ਤੋਂ ਬਬੇਲੀਵਾਲ ਜਾ ਰਹੇ ਸੀ ਤੇ ਰਸਤੇ ਵਿੱਚ ਉਹਨਾਂ ਦੇ ਨਾਲ ਜਿਹੜੇ ਸਿਗੇ ਬਬਰ ਕਰਮ ਸਿੰਘ ਬਬਰੂਦੇ ਸਿੰਘ ਬਬਰ ਵਿਸ਼ਨ ਸਿੰਘ ਤੇ ਬਬਰ ਮਹਿੰਦਰ ਸਿੰਘ ਬਬਰ ਤਨਨਾ ਸਿੰਘ ਤੇ ਬਬਰ ਦਲੀਪ ਸਿੰਘ ਤੇ ਨਾਲ ਬਬਰ ਅਨੂਪ ਸਿੰਘ ਜੀ ਇਹ ਸੱਤ ਜਾਣੇ ਸੀ ਤੇ ਉਹਨਾਂ ਵਿੱਚੋਂ ਬਬਰ ਅਨੂਪ ਸਿੰਘ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਮੈਨੂੰ ਕੁਝ ਕੰਮ ਹੈ ਮੈਂ ਰਾਤ ਚਲੇ ਜਾਵਾਂ ਸਵੇਰੇ ਤੁਹਾਨੂੰ ਮਿਲ ਜਾਵਾਂਗਾ ਮਤਲਬ ਆਨਾ ਮਾਨਾ ਲਾਉਣਾ ਸ਼ੁਰੂ ਕੀਤਾ ਜੀ ਤੇ ਬਬਰ ਤੰਨਾ ਸਿੰਘ ਨੇ ਸੋਚਿਆ ਕਿ ਵੀ ਇਹ ਕੁਝ ਧਾਲ ਵਿੱਚ ਕਾਲਾ ਹੈ ਇਹ ਕੁਝ ਗੜਵੜ ਕਰੇਗਾ ਤੇ ਉਹਨਾਂ ਬਬਰ ਕਰਮ ਸਿੰਘ ਨੂੰ ਕਿਹਾ ਬਬਰ ਕਰਮ ਸਿੰਘਾਂ ਤੇ ਕੋਈ ਖਬਰਾਂ ਨਹੀਂ ਇਹ ਤੇ ਆਪਣੇ ਬੱਚਾ ਹੈ ਕੁਛ ਨਹੀਂ ਕਰੇਗਾ ਉਹ ਤੇ ਇਸ ਤਰ੍ਹਾਂ ਅਨੂਪ ਸਿੰਘ ਵਾਪਸ ਮੁੜ ਗਿਆ ਤੇ ਬਬਰ ਧੰਨਾ ਸਿੰਘ ਤੇ ਦਲੀਪਾ ਇਹ ਦੋਨੋਂ ਪੰਜੋੜਾ ਪਾਂਸ਼ਟਾ ਵਾਲੇ ਪਾਸੇ ਨੂੰ ਚਲੇ ਗਏ ਤੇ ਬਾਕੀ ਚਾਰੋਂ ਬਬਰ ਕਰਮ ਸਿੰਘ ਉਦੇਸ਼ ਸਿੰਘ ਵਿਸ਼ਨ ਸਿੰਘ ਤੇ ਮਹਿੰਦਰ ਸਿੰਘ ਇਹ ਚਾਰੋਂ ਬਵੇਲੀ ਪਹੁੰਚ ਗਏ ਰਾਤ ਉੱਥੇ ਕੱਟੀ ਤੇ ਉਸ ਵੇਲੇ ਹੀ ਬਬਰ ਜਿਹੜਾ ਅਨੂਪ ਸਿੰਘ ਸੀ ਮਾਨਕੋ ਵਾਲਾ ਉਸ ਨੇ ਆਪਣੇ ਚਾਚੇ ਨੂੰ ਖਬਰ ਕਰ ਦਿੱਤੀ ਉਦਾ ਚਾਚਾ ਮਾਨਕੋ ਤੋਂ ਦੌੜ ਕੇ ਫਟਾਫਟ ਜਲੰਧਰ ਪਹੁੰਚ ਗਿਆ ਤੇ ਪੁਲਿਸ ਕਮਿਸ਼ਨਰ ਨੂੰ ਖਬਰ ਕਰਤੀ ਤੇ ਅੱਧੀ ਰਾਤ ਨੂੰ ਪੁਲਿਸ ਕਮਿਸ਼ਨਰ ਨੇ 2000 ਦੀ ਸੈਨਾ ਲੈ ਕੇ ਬਖਤਰਬੰਦ ਰਸਾਲਾ ਬਵੇਲੀ ਪਿੰਡ ਨੂੰ ਆ ਕੇ ਰਿਆ ਕੇਰਾ ਪਾ ਲਿਆ ਤੇ ਜਿਸ ਵੇਲੇ ਸਵੇਰੇ ਇਹ ਬਬਰ ਉੱਠੇ ਸੌਕੇ ਇਹਨਾਂ ਚਾਰੋਂ ਪਾਸੇ ਦੇਖਿਆ ਤੇ ਪੁਲਿਸ ਫਿਰ ਉਹਨਾਂ ਸੋਚਿਆ ਜੇ ਅਸੀਂ ਇੱਥੋਂ ਆਪਰੇਸ਼ਨ ਸ਼ੁਰੂ ਕਰੀਏ ਤੇ ਪਿੰਡ ਦੇ ਹੋਰ ਕਈ ਲੋਕ ਮਰ ਸਕਦੇ ਨੇ ਇਸ ਲਈ ਆਪਾਂ ਪਿੰਡ ਤੋਂ ਬਾਹਰ ਨਿਕਲਦੇ ਆ ਉਹਨਾਂ ਲਲਕਾਰਿਆ ਜੋਰਦਾਰ ਜੈਕਾਰਾ ਲਗਾਇਆ ਤੇ ਪਿੰਡ ਤੋਂ ਬਾਹਰਲੇ ਪਾਸੇ ਜਿੱਧਰ ਗੁਰਦੁਆਰਾ 14 ਸਾਬ ਸੀ ਉਧਰੋਂ ਨਿਕਲੇ ਤੇ ਫਿਰ ਉਹਨਾਂ ਦੀ ਫੌਜ ਗੁਰਦੁਆਰਾ 14 ਸਾਬ ਵਾਲੇ ਪਾਸੇ ਅਜੇ ਇੱਕ ਵਹੀ ਚਲਦੀ ਅੱਜ ਵੀ ਚਲਦੀ ਹੈ ਉਸ ਦੇ ਨੇੜੇ ਪਹੁੰਚੇ ਸੀ ਉੱਥੇ ਲੜਾਈ ਸ਼ੁਰੂ ਹੋ ਗਈ ਤੇ ਉਸ ਲੜਾਈ ਦੇ ਵਿੱਚ ਇਹ ਚਾਰੋਂ ਬਬਰ ਸ਼ਹੀਦ ਹੋ ਗਏ ਤੇ ਇਹਨਾਂ ਦਾ ਸ਼ਹੀਦੀ ਸਥਾਨ ਉੱਥੇ ਹੈ ਬਬੇਲੀ ਪਿੰਡ ਵਿੱਚ ਪਰ ਉਹਨਾਂ ਦਾ ਜਿਹੜਾ ਅਸਲੀ ਪਿੰਡ ਉਹ ਇਹ ਹੈ ਤੇ ਉਹਨਾਂ ਚਾਰਾਂ ਦੇ ਸ਼ਹੀਦ ਹੋ ਜਾਣ ਨਾਲ ਬਬਰ ਲਹਿਰ ਨੂੰ ਬੜਾ ਤਾਂ ਕਲ ਲੱਗਾ ਭਾਵੇਂ ਉਸ ਤੋਂ ਬਾਅਦ ਵੀ ਸਾਰੇ ਬਬਰ ਆਪਣਾ ਕੰਮ ਕਰਦੇ ਰਹੇ ਚੱਲਦੇ ਰਹੇ ਪਰ 1940 ਤੋਂ ਉੱਪਰ ਜਾ ਕੇ ਬਹੁਤ ਸਾਰੇ ਬਬਰ ਜਿਹੜੇ ਮੁਖਬਰੀਆਂ ਕਰਨ ਦੇ ਕਾਰਨ ਫੜੇ ਗਏ ਜਾਂ ਉਹਨਾਂ ਤੇ ਕੇਸ ਚੱਲ ਪਿਆ ਜਾਂ ਉਹਨਾਂ ਨੂੰ ਬੰਦ ਹੋ ਗਏ ਤੇ 1940-45 ਤੋਂ ਬਾਅਦ ਬਬਰ ਲਹਿਰ ਤਕਰੀਬਨ ਤਕਰੀਬਨ ਖਤਮ ਹੋ ਗਈ ਕਮਾਂਡਰ ਬਚਨ ਸਿੰਘ ਜੀ ਥਾਂ ਦੇ ਜੀ ਉਹ ਵੀ ਇਸੇ ਪਿੰਡ ਦੇ ਜੰਪਲ ਸੀ ਜੀ ਉਹ ਵੀ ਫੌਜ ਵਿੱਚ ਭਰਤੀ ਹੋ ਗਿਆ ਸੀ ਜੀ ਉਸ ਤੋਂ ਬਾਅਦ ਉਹ ਸੁਭਾਸ਼ ਦੀ ਜਿਹੜੀ ਆਈਐਨਏ ਸੀ ਉਹਦੇ ਵਿੱਚ ਵੀ ਚਲੇ ਗਏ ਕਾਫੀ ਦੁੱਖ ਚੱਲਦੇ ਹੋਏ ਅਖੀਰ ਆਪਣੇ ਪਿੰਡ ਵਾਪਸ ਆਏ ਤਾਂ ਉਸ ਤੋਂ ਬਾਅਦ ਕੁਝ ਦਿਨ ਉਹਨਾਂ ਪੁਲਿਸ ਵਿੱਚ ਨੌਕਰੀ ਕੀਤੀ ਫਿਰ ਜਿਹੜੀ ਸੀ ਟੈਰੀਟੋਰੀਅਲ ਆਰਮੀ ਵਿੱਚ ਵੀ ਰਹੇ ਤੇ ਜਦੋਂ ਰਿਟਾਇਰ ਹੋਏ ਉਹਨਾਂ ਦੇ ਮਨ ਵਿੱਚ ਆਇਆ ਕਿ ਅਸੀਂ ਬਬਰ ਕਰਮ ਸਿੰਘ ਦੀ ਯਾਦ ਨੂੰ ਜ਼ਿੰਦਾ ਰੱਖਣਾ ਹੈ ਜੀ ਉਹਨਾਂ ਦੇ ਸਾਥੀ ਜੋਗਾ ਸਿੰਘ ਹੁਣ ਵੀ ਉਹਨਾਂ ਦੇ ਨਾਲ ਸੀ ਤੇ ਇਹਨਾਂ ਸਾਰਿਆਂ ਨੇ ਵਿਚਾਰੇ ਕੀਤੀ ਕਿ ਵੀ ਜੇ ਉਹਨਾਂ ਬਬਰਾਂ ਦੀ ਯਾਦ ਨੂੰ ਜਿੰਦਾ ਰੱਖਣਾ ਹੈ ਤਾਂ ਕੋਈ ਹੋਰ ਕੰਮ ਕਰਕੇ ਜਾਂ ਕੋਈ ਲਿੰਕ ਰੋਡ ਬਣਾ ਕੇ ਜਾਂ ਪੁਲ ਬਣਾ ਕੇ ਜਾਂ ਗੇਟ ਬਣਾ ਕੇ ਨਹੀਂ ਸਗੋਂ ਉਹ ਜੋਗ ਬਣਾਓ ਜੋ ਸਦੀਵੀ ਹੋਵੇ ਤੇ ਫਿਰ ਇਹ ਸੋਚਿਆ ਗਿਆ ਕਿ ਉਹਨਾਂ ਦੇ ਨਾਂ ਉੱਤੇ ਇੱਕ ਸਕੂਲ ਬਣਾਇਆ ਜਾਵੇ ਜੋ ਚੱਲਦਾ ਰਹੇ ਬੱਚਿਆਂ ਨੂੰ ਵਿੱਦਿਆ ਦਿੰਦਾ ਰਹੇ ਤਾਂ ਕਿ ਉਹਨਾਂ ਦਾ ਨਾਮ ਹਮੇਸ਼ਾ ਜ਼ਿੰਦਾ ਰਹੇ ਤੇ ਉਹ ਬਬਰ ਬਬਰਾਂ ਦਾ ਨਾਜ਼ਿੰਦਾ ਰੱਖਣ ਲਈ ਕਮਾਂਡੈਂਟ ਬਚਨ ਸਿੰਘ ਨੇ ਆਪਣੇ ਸਾਥੀਆਂ ਜੋਗਾ ਸਿੰਘ ਹੋਣਾ ਨਾਲ ਤੇ ਬਾਕੀ ਜਿਹੜੇ ਪਿੰਡ ਦੇ ਲੋਕ ਸਨ ਉਹਨਾਂ ਨਾਲ ਮਿਲ ਕੇ ਇਹ ਕੰਮ ਸ਼ੁਰੂ ਕੀਤਾ ਤੇ ਅੱਜ ਉਹ ਸਾਡੇ ਵਿੱਚ ਤਾਂ ਨਹੀਂ ਰਹੇ ਪਰ ਉਹਨਾਂ ਦੇ ਪਾਇਆ ਉਹ ਪੂਰਨ ਅਸੀਂ ਚੱਲ ਰਹੇ ਹਾਂ ਉਹਨਾਂ ਦੀ ਸੋਚ ਨੂੰ ਅਸੀਂ ਅੱਗੇ ਵਧਾ ਰਹੇ ਹਾਂ ਜੀ ਥੈਂਕ ਯੂ ਉਹਨਾਂ ਦਾ ਲੜਕਾ ਇਹ ਜਿਹੜੇ ਤਰਨਜੀਤ ਸਿੰਘ ਹੈ ਉਹ ਇਸੇ ਟਰਸਟ ਦੇ ਅਜ ਵਾਈਸ ਪ੍ਰੈਜ਼ੀਡੈਂਟ ਹੈ ਉਹ ਦੇਖ ਰਹੇ ਉਹਨਾਂ ਤੋਂ ਬਾਅਦ ਜੀ ਸ਼ੁਕਰੀਆ ਬਹੁਤ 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 ਹੀ ਵਡੀਆਂ ਜਾਣਕਾਰੀਆਂ ਅੱਜ ਸਾਰੇ ਹੀ ਸਰੋਤਿਆਂ ਦੇ ਨਾਲ ਸਾਂਝੀਆਂ ਕੀਤੀਆਂ ਕਿਉਂਕਿ ਇਸ ਜ਼ਿਲ੍ਹੇ ਦੇ ਅੰਦਰ ਬਹੁਤ ਵੱਡਾ ਜੇ ਦੁਆਬੇ ਦੀ ਗੱਲ ਕੀਤੀ ਜਾਵੇ ਤੇ ਬਹੁਤ ਵੱਡਾ ਨਾਮ ਰਿਹਾ ਬਬਰਾਂ ਦਾ ਮੁੰਡਲੀਆਂ ਜਾਣਕਾਰੀਆਂ ਆਪਸ ਦੇ ਨਾਲ ਸਾਂਝੀਆਂ ਕੀਤੀਆਂ ਦੇ ਸੇਵ ਤੋਂ ਜਤਾਰ ਸਿੰਘ ਜੱਬੋਵਾਨ ਨੂੰ ਦਿਓ ਇਜਾਜ਼ਤ ਚਾਣਨ ਮੈਂ 650 13313 ਤੇ ਕਰੋ ਸੰਪਰਕ ਧੰਨਵਾਦ ਸ਼ੁਕਰੀਆ ਮਿਹਰਬਾਨੀ